ਵੀ ਮੈਨੂੰ ਕਿਤੋਂ ਪੱਗ ਨੂੰ, ਮੈਨੂੰ ਕਿਤੇ ਕਿਰਪਾਨ ਨੂੰ, ਮੈਨੂੰ ਕਿਤੇ ਦਾੜ੍ਹੀ ਨੂੰ, ਮੈਨੂੰ ਕਿਤੇ ਰੋਕਿਆ ਗਿਆ ਏ? ਇੱਕ ਵੀ ਕੋਈ ਕਹਿ ਦੇਵੇ ਆ ਕੇ ਆਹ ਗੱਲ। ਯਾਰ, ਤੁਸੀਂ ਕਿਉਂ ਐਸਾ ਝੂਠਾ ਪ੍ਰਚਾਰ ਕਰਦੇ ਹੋ?
Wake up to reality.
हमारे किरपान, पांच ककार जो हमारे सिखों के हैं, सिख बच्ची सिर पे दुपट्टा लेके नहीं आ सकती, क्यों नहीं आ सकती भाई?
ਅੱਜ ਮੇਰਾ ਪੋਸਟ ਪਾਉਣ ਦਾ ਕੋਈ ਮੂਡ ਨਹੀਂ ਸੀ, ਲੇਕਿਨ ਜਦ ਵੀ ਮੈਂ ਨੈਟ ਖੋਲ੍ਹਣਾ, ਸੋਸ਼ਲ ਮੀਡੀਆ ਚੈੱਕ ਕਰਦਾ ਹਾਂ, ਉੱਥੇ Ravneet Singh Bittu, ਜਿਸ ਨੇ ਨਵੀਂ ਨਵੀਂ BJP ਜੁਆਇਨ ਕੀਤੀ ਹੈ, ਉਹਦਾ ਵੀਡੀਓ ਮੇਰੇ ਸਾਹਮਣੇ ਆਉਂਦਾ ਹੈ ਤੇ ਕਿਤੇ ਨਾ ਕਿਤੇ ਅੰਦਰ ਖੌਲ ਜਾਂਦਾ ਹੈ ਖੂਨ ਕਿ ਜੋ ਵੀਡੀਓ 'ਚ ਉਸਨੇ ਕਿਹਾ ਕਿ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੇ ਨਾਲ ਕਿੱਥੇ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਐਸਾ ਕੋਈ ਕੇਸ ਇੱਕ ਸਾਨੂੰ ਕੋਈ ਦੱਸ ਦੇਵੇ ਜਿੱਥੇ ਸਿੱਖਾਂ ਦੇ ਕਕਾਰਾਂ ਦੇ ਨਾਲ ਕਿਤੇ ਨਾ ਕਿਤੇ ਡਿਸਕ੍ਰਿਮੀਨੇਸ਼ਨ ਹੋਈ, ਕਕਾਰਾਂ ਤੇ ਹਮਲਾ ਕੀਤਾ ਗਿਆ, ਕਕਾਰ ਪਾਉਣ ਤੋਂ ਰੋਕਿਆ ਗਿਆ। ਰਵਨੀਤ ਸਿੰਘ ਜੀ, ਮੁਬਾਰਕ ਹੈ ਤੁਹਾਨੂੰ, ਤੁਸੀਂ ਕਿਸੇ ਵੀ ਪਾਰਟੀ 'ਚ ਰਹੋ, ਤੁਹਾਨੂੰ ਮੁਬਾਰਕ ਹੈ। ਪਰ ਮੈਂ ਗੱਲ ਤੁਹਾਨੂੰ ਕਹਾਂਗਾ, ਚੇਤੇ ਕਰਾ ਦਿਆਂਗਾ ਕਿ ਆਪਣੇ ਸਿਆਸੀ ਮਫਾਦ ਲੈਣ ਲਈ, ਆਪਣੇ ਕੌਮ ਨੂੰ ਢਾਹ ਲਾਉਣ ਦੇ ਲਈ ਤੁਹਾਨੂੰ ਇਹ ਹੱਕ ਨਹੀਂ ਦਿੱਤਾ ਜਾਵੇਗਾ। ਤੁਸੀਂ ਹੋ ਗਏ ਔਰ ਤੁਹਾਡੇ ਤੋਂ ਪਹਿਲੇ ਮਨਜੀਤ ਸਿੰਘ ਜੀ ਸਿਰਸਾ, ਮਨਜਿੰਦਰ ਸਿੰਘ ਜੀ ਸਿਰਸਾ, ਜੋ ਅੱਜ ਤੋਂ BJP ਜੁਆਇਨ ਕਰਨ ਤੋਂ ਪਹਿਲਾਂ ਹਮੇਸ਼ਾ ਸਿੱਖਾਂ ਦੇ ਹਿੱਕ ਦੀ ਗੱਲ ਕਰਦੇ ਸੀ। ਜਿੱਥੇ ਵੀ ਰਿਆਸਤ ਦੇ ਵਿੱਚ ਕਿਸੇ ਜਗ੍ਹਾ ਕੋਈ ਐਸਾ ਸਿੱਖਾਂ ਦੇ ਨਾਲ ਕੋਈ ਧੱਕਾ ਕੀਤਾ ਜਾਂਦਾ ਸੀ, ਉਹ ਬਹੁਤ ਜਲਦੀ ਪਹੁੰਚਦੇ ਸੀ। ਲੇਕਿਨ ਹੁਣ ਜਦ ਦੀ ਉਹਨਾਂ ਨੇ BJP ਜੁਆਇਨ ਕੀਤੀ ਹੈ, ਉਹਦੇ ਬਾਅਦ ਉਹਨਾਂ ਦੀ ਜ਼ੁਬਾਨ ਤੇ ਤਾਲਾ ਲੱਗਿਆ ਹੋਇਆ ਹੈ। ਉਹ ਵੀ ਬੜੀ ਨੱਪੀ ਤੁਲੀ ਭਾਸ਼ਾ ਬੋਲਦੇ ਹਨ, ਉਹ ਫਿਰ ਉਹੀ ਗੱਲ ਕਹਿੰਦੇ ਹਨ ਜਿਹੜੀ ਸਰਕਾਰ ਦੀ ਸੂਟ ਕਰਦੀ ਹੈ ਉਹਨਾਂ ਨੂੰ। ਰਵਨੀਤ ਸਿੰਘ ਜੀ, ਤੁਸੀਂ ਇਹ ਗੱਲ ਪੁੱਛੀ ਕਿ ਹਿੰਦੁਸਤਾਨ ਦੇ ਵਿੱਚ ਕਿੱਥੇ ਕਿੱਥੇ ਐਸੀਆਂ ਚੀਜ਼ਾਂ ਹੋਈਆਂ, ਕੋਈ ਇੱਕ ਕੇਸ ਤੇ ਦੱਸ ਦਿਓ ਜਿੱਥੇ ਸਾਡੀ ਕਿਰਪਾਨ ਤੇ ਰੋਕ ਲਗਾਈ ਹੋਵੇ, ਜਿੱਥੇ ਸਾਡੇ ਕੜੇ ਨੂੰ ਰੋਕ ਲਗਾਈ ਹੋਵੇ। ਤੁਸੀਂ ਇੱਕ ਕੇਸ ਕਹਿੰਦੇ ਹੋ, ਆਓ ਤੁਹਾਨੂੰ ਮੈਂ 10 ਐਸੇ 11 ਕੇਸ ਦੱਸਾਂ ਜੋ ਹਿੰਦੁਸਤਾਨ ਦੇ ਅਲੱਗ-ਅਲੱਗ ਰਿਆਸਤਾਂ 'ਚ ਹੋਏ। ਔਰ ਇਹ ਵੀ ਗੱਲ ਕਹਿ ਦਿਆਂ, ਇਹ ਜੋ ਕੇਸਿਸ ਹੋਏ, ਇਹ ਪਹਿਲੇ ਨਹੀਂ ਸੀ ਹੁੰਦੇ। ਆਖਰ ਐਸਾ ਕੀ ਹੋਇਆ, 2014 ਦੇ ਬਾਅਦ ਇਹ ਕੇਸਿਸ ਆਣੇ ਕਿਉਂ ਸ਼ੁਰੂ ਹੋ ਗਏ? ਅਸੀਂ ਵੀ ਪਹਿਲੇ ਦੇਖਿਆ, ਕਦੇ ਸਾਨੂੰ ਐਸੀ ਕੰਪਲੇਂਟ ਕਿਸੇ ਰਿਆਸਤ ਚੋਂ ਨਹੀਂ ਆਈ। ਹੁਣ ਕੀ ਹੋ ਗਿਆ? ਕਿਆ ਸਰਕਾਰਾਂ ਚੇਂਜ ਹੋਣ ਦੇ ਨਾਲ ਕਿਆ ਸਾਡੇ ਫੰਡਾਮੈਂਟਲ ਰਾਈਟਸ ਵੀ ਚੇਂਜ ਹੋ ਗਏ? ਮੈਂ ਰਵਨੀਤ ਜੀ, ਤੁਹਾਨੂੰ ਅੱਜ ਬਹੁਤ ਇੱਕ ਕਿਸੇ ਸ਼ਾਇਰ ਦਾ ਬਹੁਤ ਸੁੰਦਰ ਇੱਕ ਸ਼ੇਰ ਮੈਂ ਤੁਹਾਨੂੰ ਕੋਟ ਕਰਨਾ ਚਾਹੁੰਦਾ। ਉਹ ਕਹਿੰਦਾ, ਰੁੱਖ ਰੋ ਪਿਆ ਕੁਲਹਾੜੇ ਵਿੱਚ ਦੇਖ ਦਸਤਾ, ਰੁੱਖ ਰੋ ਪਿਆ ਕੁਲਹਾੜੇ ਵਿੱਚ ਦੇਖ ਦਸਤਾ, ਟੱਕ ਜੜ੍ਹਾਂ ਨੂੰ ਜਦ ਲਾਇਆ ਤੇ ਆਪਣੇ ਨੇ। ਬੁਲਬੁਲ ਰੋ ਪਈ ਮਾਲੀ ਹੱਥ ਦੇਖ ਸੂਈ ਨੂੰ, ਛੇਦ ਫੁੱਲਾਂ ਵਿੱਚ ਪਾਇਆ ਤੇ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਦੇਖ ਦੁਨੀਆ, ਲੰਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ। ਆਓ, ਆਓ ਤੁਹਾਨੂੰ ਮੈਂ ਕ੍ਰਮਵਾਰ ਹੁਣ ਵਾਰੀ-ਵਾਰੀ ਮੈਂ 11 ਐਗਜ਼ਾਮਪਲਾਂ ਤੁਹਾਡੇ ਸਾਹਮਣੇ ਦੱਸਾਂਗਾ। ਮੈਂ ਉਮੀਦ ਕਰਦਾ ਕਿ ਉਸ ਤੋਂ ਬਾਅਦ ਤੁਹਾਨੂੰ ਪੁੱਛਣ ਦੀ ਗੁੰਜਾਇਸ਼ ਨਹੀਂ ਰਹੇਗੀ ਕਿ ਹਿੰਦੁਸਤਾਨ ਦੇ ਵਿੱਚ ਕਿਸ ਕਿਸ ਰਿਆਸਤ ਦੇ ਸਿੱਖਾਂ ਨਾਲ ਕੀ ਕੀ ਜ਼ਿਆਦਤੀਆਂ ਕੀਤੀਆਂ ਜਾਂਦੀਆਂ ਨੇ।
ਸਭ ਤੋਂ ਪਹਿਲਾਂ ਅੱਜ ਤੋਂ 3 ਸਾਲ ਪਹਿਲੇ ਤੁਹਾਨੂੰ ਮੈਂ ਗੱਲ ਯਾਦ ਕਰਾ ਦਿਆਂ, ਸਿਰਸਾ ਸਾਹਿਬ ਨਾਲ ਵੀ ਗੱਲ ਕਰਕੇ ਪੁੱਛ ਲਿਓ, ਉਹਨਾਂ ਦਾ ਵੀ ਉਸ ਕੇਸ ਦੇ ਬਾਅਦ ਮੈਨੂੰ ਫੋਨ ਆਇਆ ਸੀ, "ਬਲਵਿੰਦਰ ਜੀ, ਕੀ ਹੋਇਆ?" ਜੰਮੂ ਦੇ ਵਿੱਚ ਹੈਰੀਟੇਜ ਸਕੂਲ ਦੇ ਵਿੱਚ ਸਾਡੀ ਇੱਕ ਸਿੱਖ ਬੱਚੀ ਕਰੋਨਾ ਟਾਈਮ ਵਿੱਚ ਜਦ ਘਰ ਸੀ, ਉਹਨੇ ਅੰਮ੍ਰਿਤਪਾਨ ਕਰ ਲਿਆ। ਉਹ ਜਦ ਸਕੂਲ ਗਈ, ਉਹਨੇ ਦੁਪੱਟਾ ਲਿਆ ਹੋਇਆ ਸੀ ਔਰ ਕਮੀਜ਼ ਸਲਵਾਰ ਪਾਈ ਸੀ। ਉਸ ਸਕੂਲ ਦੇ ਵਿੱਚ ਇਹ ਗੱਲ ਕਹੀ ਗਈ ਉਸ ਬੱਚੀ ਨੂੰ, ਭਾਈ ਤੂੰ ਇੱਕ ਤੇ ਕੜਾ ਇਹ ਸਾਈਜ਼ ਨਹੀਂ ਪਾਏਂਗੀ ਮੋਟਾ ਔਰ ਸਿਰ ਤੇ ਦੁਪੱਟਾ ਨਹੀਂ ਲਏਂਗੀ। ਜਦ ਸਾਨੂੰ ਇਹ ਗੱਲਾਂ ਪਤਾ ਚੱਲੀਆਂ, ਉਹਦੇ ਫਾਦਰ ਵਿਚਾਰੇ ਪਹਿਲੇ ਸਕੂਲ ਗਏ, ਉਹ ਟੀਸੀ ਵੀ ਲੈ ਚੁੱਕੇ ਸਨ, ਲੇਕਿਨ ਜਦ ਸਾਨੂੰ ਪਤਾ ਚੱਲਿਆ, ਅਸੀਂ ਇਮੀਡੀਏਟਲੀ ਸਕੂਲ ਤੇ ਹੱਲਾ ਬੋਲਿਆ ਕਿ ਦੁਬਾਰਾ ਸਕੂਲ ਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਉਸਨੇ ਸਾਨੂੰ ਸਿਰਫ ਉਸ ਸਿੱਖ ਬੱਚੀ ਨੂੰ ਦੁਪੱਟਾ ਲੈਣ ਲਈ ਦੁਬਾਰਾ ਹਾਮੀ ਭਰੀ। ਸਾਡੇ ਬੱਚਿਆਂ ਦੇ ਸਿਰ ਤੇ ਦੁਪੱਟੇ ਲੈਣ ਦੇ ਲਈ ਇਨਕਾਰੀ ਕੀਤੀ ਗਈ। ਉਹਦੇ ਬਾਅਦ ਪਹਿਲਾਂ ਇੱਕ ਹੋਰ ਕੇਸ ਜੋ 14 ਸਤੰਬਰ 2019 ਨੂੰ, ਜਿੱਥੇ ਦੋ ਸਿੱਖ ਬੱਚੇ ਜੋ ਨਾਲਾਗੜ੍ਹ ਦੇ ਰਹਿਣ ਵਾਲੇ ਸਨ, ਉਹਨਾਂ ਨੂੰ ਕਿਹਾ ਗਿਆ, ਜੋ ਪੁਲਿਸ ਕਾਂਸਟੇਬਲ ਦੇ ਐਗਜ਼ਾਮੀਨੇਸ਼ਨ ਦੇਣ ਲਈ ਗਏ ਸਨ ਸੋਲਨ ਦੇ ਐਗਜ਼ਾਮੀਨੇਸ਼ਨ ਸੈਂਟਰ ਵਿੱਚ, ਉਸ ਨਾਲ ਉੱਥੇ ਗਏ ਸੀ, ਉਹਨਾਂ ਨੂੰ ਉੱਥੇ ਕੜਾ ਤੇ ਕਿਰਪਾਨ ਉਤਾਰਨ ਲਈ ਕਿਹਾ ਗਿਆ। ਉਹਨਾਂ ਦੇ ਇੱਕ ਸਿੱਖ ਬੱਚੇ ਦਾ ਨਾਂ ਸੀ ਗੁਰਪ੍ਰੀਤ ਸਿੰਘ ਅਤੇ ਦੂਸਰਾ ਈਸ਼ਵਰ ਸਿੰਘ ਧੀਮਨ। ਉਹਨਾਂ ਨੇ ਡੀਜੀਪੀ ਸਾਹਿਬ ਕੋਲ ਕੰਪਲੇਂਟ ਕੀਤੀ, ਐਸਪੀ ਕੋਲ ਕੰਪਲੇਂਟ ਕੀਤੀ ਔਰ ਡਿਪਟੀ ਕਮਿਸ਼ਨਰ ਸੋਲਨ ਨੂੰ ਵੀ ਕੰਪਲੇਂਟ ਕੀਤੀ। ਔਰ ਜਦ ਮੀਡੀਆ ਵਾਲੇ ਨੇ ਉੱਥੇ ਦੇ ਡੀਆਈਜੀ ਆਸਿਫ ਜਲਾਲ ਨੂੰ ਪੁੱਛਿਆ ਤਾਂ ਉਸਨੇ ਅੱਗੋਂ, ਮੈਂ ਸਮਝਣਾ ਕਿਸ ਕਿਸਮ ਦੀ ਅਨਅਵੇਅਰਨੈਸ ਹੈ, ਉਹਨਾਂ ਕਿਹਾ ਜੀ ਸਾਨੂੰ ਹੁਕਮ ਹੈ ਕਿ ਕੋਈ ਵੀ ਮੈਟੈਲਿਕ ਵਸਤੂ ਅੰਦਰ ਹਾਲ 'ਚ ਨਹੀਂ ਜਾਣ ਦਿੱਤੀ ਜਾਵੇਗੀ। ਮੈਂ ਕਹਿਣਾ ਕਿ ਜਦ ਵੀ ਕੋਈ ਕੰਪੀਟੀਟਿਵ ਐਗਜ਼ਾਮ ਹੁੰਦਾ, ਉਹਨਾਂ ਦੀ ਵੈਬਸਾਈਟ ਤੇ ਪਹਿਲੇ ਇਹ ਚੀਜ਼ ਪਾ ਦਿੱਤੀ ਜਾਂਦੀ ਹੈ ਕਿ ਡਰੈਸ ਕੋਡ ਸਿੱਖਾਂ ਨੂੰ ਕੀ ਕੀ ਅਲਾਉਡ ਹੈ, ਮੁਸਲਿਮਸ ਨੂੰ ਕੀ ਅਲਾਉਡ ਹੈ ਤੇ ਬਾਕੀਆਂ ਦੇ ਲਈ ਕੀ ਅਲਾਉਡ ਹੈ ਔਰ ਕੀ ਅਲਾਉਡ ਨਹੀਂ। ਦੂਸਰਾ ਕੇਸ ਮੈਂ ਤੁਹਾਨੂੰ ਜੁਲਾਈ 17 ਦਾ ਦੱਸਣਾ 2021 ਦਾ, ਜਿੱਥੇ ਦਿੱਲੀ ਦੀ ਇੱਕ ਬੱਚੀ ਮਨਹਰਲੀਨ ਕੌਰ, ਜੋ ਪੋਸਟ ਆਫ ਪੀਜੀਟੀ ਇਕਨੋਮਿਕਸ ਵਿੱਚ ਅਪੀਅਰ ਹੋਣ ਲਈ ਜਾ ਰਹੀ ਸੀ ਐਟ ਅਰਵਾਚਿਨ ਭਾਰਤੀ ਭਵਨ ਸੀਨੀਅਰ ਸੈਕੰਡਰੀ ਸਕੂਲ ਵਿਵੇਕ ਵਿਹਾਰ, ਉਸ ਨੂੰ ਉੱਥੇ ਕਿਰਪਾਨ ਤੋਂ ਅੰਦਰ ਲੈ ਜਾਣ ਲਈ ਇਨਕਾਰ ਕੀਤਾ ਗਿਆ। ਔਰ ਮੈਂ ਇੱਥੇ ਹੀ ਨਹੀਂ ਬਸ ਹੁੰਦੀ, ਇਸ ਤੋਂ ਪਹਿਲਾਂ ਵੀ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਨੇ ਐਸਾ ਇੱਕ ਕੇਸ ਦੇਖਿਆ ਸੀ। ਉਹਨਾਂ ਨੇ 2018 ਦੇ ਵਿੱਚ ਜਦ ਉਹ ਪ੍ਰਧਾਨ ਸਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਉਹਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤਰਫੋਂ ਕੋਰਟ ਵਿੱਚ, ਹਾਈ ਕੋਰਟ ਵਿੱਚ ਕੇਸ ਕੀਤਾ ਸੀ ਔਰ ਉਹ ਕੇਸ ਸਿੱਖਾਂ ਦੇ ਹੱਕ 'ਚ ਫੈਸਲਾ ਹੋਇਆ ਸੀ। ਲੇਕਿਨ ਕੋਰਟ ਨੇ ਇੱਕ ਰਿਸਟ੍ਰਿਕਸ਼ਨ ਲਗਾਈ ਸੀ, ਨਾਲ ਰਾਈਡਰ ਲਗਾਇਆ ਸੀ ਕਿ ਜਿਸ ਬੱਚੇ ਨੇ ਕਿਰਪਾਨ ਔਰ ਕੜਾ ਪਾ ਕੇ ਅੰਦਰ ਆਣਾ ਹੋਵੇ ਹਾਲ 'ਚ, ਉਹ ਬਾਕੀ ਬੱਚਿਆਂ ਤੋਂ 1 ਘੰਟਾ ਪਹਿਲੇ ਰਿਪੋਰਟ ਕਰੇਗਾ। ਔਰ ਉਸ ਆਰਡਰ ਦੀ ਕਾਪੀ ਜੋ ਮੇਰੇ ਇੱਥੇ ਵੀਡੀਓ 'ਚ ਨਾਲ ਚੱਲ ਰਹੀ ਹੈ, ਉਸ ਦਾ ਸੰਗਿਆਨ ਲਿਆ ਸੀ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ, ਜੋ ਨੈਸ਼ਨਲ ਕਮਿਸ਼ਨ ਫਾਰ ਮਾਈਨੋਰਿਟੀਜ਼ ਦੇ ਚੇਅਰਮੈਨ ਹਨ। ਉਹਨਾਂ ਨੇ ਸੰਗਿਆਨ ਲਿਆ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਰਿਲੀਜੀਅਸ ਬੇਸ ਤੇ ਬੱਚਿਆਂ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਕਰ ਸਕਦੇ। ਤੁਸੀਂ ਬੱਚਿਆਂ ਨੂੰ ਇਹ ਗੱਲ ਨਹੀਂ ਕਹਿ ਸਕਦੇ ਕਿ ਤੁਸੀਂ ਬਾਕੀ ਬੱਚਿਆਂ ਤੋਂ 1 ਘੰਟਾ ਪਹਿਲੇ ਆ ਕੇ ਰਿਪੋਰਟਿੰਗ ਕਰੋਗੇ, ਕਿਉਂਕਿ ਕੜੇ ਵਿੱਚ ਜਾਂ ਕਿਰਪਾਨ ਦੇ ਵਿੱਚ ਕੋਈ ਐਸੀ ਚੀਜ਼ਾਂ ਨਹੀਂ ਉਹਦੇ ਲਗਾਈਆਂ ਜਾ ਸਕਦੀਆਂ ਜੋ ਤੁਹਾਨੂੰ ਚੈੱਕ ਕਰਨ ਦੇ ਵਿੱਚ ਪ੍ਰੋਬਲਮ ਹੋਏ। ਆਓ, ਬਿੱਟੂ ਜੀ, ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, 27/3/2022 ਨੂੰ ਵੀ ਚਾਰ ਸਿੱਖ ਬੱਚੇ, ਜਿਨ੍ਹਾਂ ਵਿੱਚ ਤਿੰਨ ਬੱਚੀਆਂ ਸਨ, ਉਹਨਾਂ, ਇਹ ਜੰਮੂ ਕਸ਼ਮੀਰ ਦੀ ਘਟਨਾ ਹੈ, ਉਹਨਾਂ ਨੂੰ ਕਮ ਸੇ ਕਮ 45 ਮਿੰਟ ਤੱਕ ਰੁਕੇ ਰਹਿਣਾ ਪਿਆ। ਡੀਪੀਐਸ ਸਕੂਲ ਰਜੌਰੀ ਦੇ ਵਿੱਚ ਸਬ ਇੰਸਪੈਕਟਰ ਦੇ ਐਗਜ਼ਾਮ ਸਨ, ਉੱਥੇ ਬੱਚੇ ਗਏ। ਤਿੰਨ ਬੱਚੀਆਂ ਜੋ ਬੱਚੀਆਂ ਸਨ, ਇੱਕ ਬੱਚਾ ਸੀ, ਉਹਨਾਂ ਨੂੰ ਲਾਈਨ 'ਚ ਰੋਕ ਦਿੱਤਾ ਗਿਆ, ਬਾਕੀ ਬੱਚਿਆਂ ਨੂੰ ਜਾਣ ਦਿੱਤਾ ਗਿਆ, ਉਹਨਾਂ ਨੂੰ ਸਾਈਡ ਤੇ ਕਰਤਾ ਗਿਆ ਕਿ ਕਿਰਪਾਨ ਉਤਾਰੋ। ਉਹ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਜਦ ਬੱਚੀਆਂ ਮਜਬੂਰ ਹੋਈਆਂ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਸਾਨੂੰ ਕਮ ਸੇ ਕਮ ਅੰਦਰ ਜਾਣ ਦਿਓ, ਵਾਸ਼ਰੂਮ ਤੱਕ ਜਾਣ ਦਿਓ, ਤਾਂ ਕਿ ਅੰਦਰ ਜਾ ਕੇ ਡਰੈਸ ਚੇਂਜ ਕਰਕੇ ਕਿਰਪਾਨ ਉਤਾਰੀਏ। ਉਹਨਾਂ ਨੂੰ ਸਿਕਿਉਰਿਟੀ ਏਜੰਸੀਆਂ ਤਰਫੋਂ ਕਿਹਾ ਗਿਆ, ਨਹੀਂ, ਅਸੀਂ ਤੁਹਾਨੂੰ ਅੰਦਰ ਅਲਾਉ ਨਹੀਂ ਕਰਾਂਗੇ, ਤੁਸੀਂ ਬਾਹਰ ਰੋਡ ਤੇ ਚਲੇ ਜਾਓ ਜਾਂ ਕਿਸੇ ਹੋਰ ਦੇ ਘਰ ਚਲੇ ਜਾਓ, ਉੱਥੋਂ ਚੇਂਜ ਕਰਕੇ ਆਓ, ਅਸੀਂ ਨਹੀਂ ਜਾਣ ਦਿਆਂਗੇ। ਉੱਥੋਂ ਉਹਨਾਂ ਦੇ ਪੇਰੈਂਟਸ ਦਾ ਮੈਨੂੰ ਫੋਨ ਆਇਆ। ਅਸੀਂ ਐਲਜੀ ਸਾਹਿਬ ਦੇ ਸਪੈਸ਼ਲ ਪ੍ਰਾਈਵੇਟ ਸੈਕਟਰੀ ਨੂੰ ਗੱਲ ਕੀਤੀ। ਉਹਨਾਂ ਕਿਹਾ ਸੀ ਤੁਸੀਂ ਇੰਟਰਵੀਨ ਕਰੋ, ਨਹੀਂ ਤੇ ਹਾਲਾਤ ਖਰਾਬ ਹੋ ਸਕਦੇ ਹਨ। ਐਸਐਸਪੀ ਰਜੌਰੀ ਨਾਲ ਗੱਲ ਕੀਤੀ, ਡੀਸੀ ਰਜੌਰੀ ਨਾਲ ਗੱਲ ਕੀਤੀ, ਤਾਂ ਮਸਲਾ ਸੁਲਝਿਆ। ਕਮ ਸੇ ਕਮ ਫਿਰ ਵੀ 45 ਮਿੰਟ ਤੱਕ ਉਹਨਾਂ ਬੱਚਿਆਂ ਨੂੰ ਉੱਥੇ ਹਰਾਸ ਕੀਤਾ ਗਿਆ, ਬਾਹਰ ਰੱਖਿਆ ਗਿਆ। ਸੇਮ ਡੇ ਨਵਨੀਤ ਜੀ, ਸੇਮ ਡੇ 27/3/2022 ਨੂੰ ਦੋ ਭੈਣ ਭਰਾ ਸਕੇ ਸਨ, ਜੋ ਡੋਡਾ ਦੇ ਰਹਿਣ ਵਾਲੇ ਸਨ, ਉਹ ਵੀ ਭਦਰਵਾਹ ਦੇ ਇੱਕ ਸੈਂਟਰ 'ਚ ਸੇਮ ਐਗਜ਼ਾਮੀਨੇਸ਼ਨ ਦੇਣ ਲਈ ਗਏ। ਉਹਨਾਂ ਨੂੰ ਵੀ ਕਾਫੀ ਦੇਰ ਤੱਕ ਰੋਕ ਕੇ ਰੱਖਿਆ ਗਿਆ, ਹਿਊਮਿਲੇਟ ਕੀਤਾ ਗਿਆ, ਕੜਾ ਤੇ ਕਿਰਪਾਨ ਉਤਾਰਿਆ ਗਿਆ, ਉਹਦੇ ਬਾਅਦ ਉਹਨਾਂ ਨੂੰ ਅਲਾਉ ਕੀਤਾ ਗਿਆ। ਆਓ ਉਹਦੇ ਬਾਅਦ ਤੁਹਾਨੂੰ ਬੋਕਾਰੋ, ਡਿਸਟ੍ਰਿਕਟ ਬੋਕਾਰੋ, ਝਾਰਖੰਡ ਦੀ ਗੱਲ ਦੱਸਾਂ। 17 ਮਈ 2022 ਦੇ ਵਿੱਚ ਉੱਥੇ ਇੱਕ ਸਿੱਖ ਬੱਚਾ ਸਰਦਾਰ ਕਰਨਦੀਪ ਸਿੰਘ, ਜੋ 10th ਦਾ ਫਾਈਨਲ ਐਗਜ਼ਾਮੀਨੇਸ਼ਨ ਦੇਣ ਲਈ ਸਰਸਵਤੀ ਵਿਦਿਆ ਮੰਦਰ ਸਕੂਲ ਬੋਕਾਰੋ ਦੇ ਵਿੱਚ ਗਿਆ, ਉਹਨੂੰ ਉਸ ਫਾਈਨਲ ਐਗਜ਼ਾਮ ਦੇ ਵਿੱਚ ਬੈਠਣ ਲਈ ਮਨਾ ਕਰਤਾ ਗਿਆ, ਭਈ ਜਦ ਤੱਕ ਤੂੰ ਆਪਣੀ ਕਿਰਪਾਨ ਔਰ ਕੜਾ ਨਹੀਂ ਉਤਾਰਦਾ, ਤੈਨੂੰ ਅਸੀਂ ਨਹੀਂ ਬੈਠਣ ਦਿਆਂਗੇ। ਉਹਦੇ ਬਾਅਦ ਇਹ ਤੁਸੀਂ ਦੇਖ ਰਹੇ ਹੋ ਮੇਰੇ ਨਾਲ, ਲੋਕਾਂ ਨੇ ਪ੍ਰੋਟੈਸਟ ਕੀਤਾ, ਲੋਕਾਂ ਨੇ ਸਾਰਿਆਂ ਨੇ ਮਿਲ ਕੇ, ਸੰਗਤ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਲੈਟਰਾਂ ਲਿਖੀਆਂ ਭਈ ਸਾਡੇ ਬੱਚਿਆਂ ਨਾਲ ਇਹ ਚੀਜ਼ਾਂ ਜ਼ਿਆਦਤੀਆਂ ਕੀਤੀਆਂ ਜਾ ਰਹੀਆਂ ਨੇ, ਲੇਕਿਨ ਫਿਰ ਵੀ ਕਿਧਰੇ ਕੋਈ ਸੰਗਿਆਨ ਨਹੀਂ ਲਿਆ ਗਿਆ। ਉਹ ਗੱਲ ਉੱਥੇ ਨਹੀਂ ਬੰਦ ਹੋਣੀ ਚਾਹੀਦੀ ਸੀ, ਲੇਕਿਨ ਐਸਾ ਨਹੀਂ ਹੋਇਆ। ਰਵਨੀਤ ਜੀ, ਆਓ ਛੇਵਾਂ ਕੇਸ ਤੁਹਾਨੂੰ ਮੈਂ ਦੱਸਾਂ, ਜੋ 17 ਜੁਲਾਈ ਦਾ 2022 ਦਾ ਹੈ। ਤਦ ਵੀ ਨੀਟ ਦੇ ਐਗਜ਼ਾਮੀਨੇਸ਼ਨ ਸਨ ਜੰਮੂ ਦੇ ਵਿੱਚ। ਐਸਐਮ ਪਬਲਿਕ ਸਕੂਲ ਚੁਆਦੀ ਦੇ ਵਿੱਚ ਬੱਚਿਆਂ ਨੂੰ ਰੋਕਿਆ ਗਿਆ। ਉੱਥੇ ਵੀ ਉਹਨਾਂ ਦੇ ਪੇਰੈਂਟਸ ਨੇ ਮੈਨੂੰ ਕਾਲ ਕੀਤੀ। ਮੈਂ ਉਸ ਵਕਤ ਸਫ਼ਰ ਦੇ ਵਿੱਚ ਸਾਂ, ਕਸ਼ਮੀਰ ਜਾ ਰਿਹਾ ਸੀ। ਉੱਥੋਂ ਮੈਂ ਉਹਨਾਂ ਨੂੰ ਨੀਟ ਦੀ ਜੋ ਡਰੈਸ ਕੋਡ ਹੈ, ਉਹ ਉਹਨਾਂ ਨੂੰ ਭੇਜੀ। ਉਹਨਾਂ ਨੇ ਸਕੂਲ ਨੂੰ ਦੱਸੀ, ਉਹਦੇ ਬਾਅਦ ਸਕੂਲ ਵਾਲਿਆਂ ਨੇ ਉਹਨਾਂ ਨੂੰ ਜਾਣ ਦਿੱਤਾ ਗਿਆ। ਰਵਨੀਤ ਜੀ, ਸੇਮ ਡੇ 17 ਤਰੀਕ ਨੂੰ ਹੀ ਜੰਮੂ ਦੇ ਆਰਮੀ ਪਬਲਿਕ ਸਕੂਲ ਮੁੱਠੀ ਦੇ ਵਿੱਚ ਵੀ ਐਸੀ ਵਾਰਦਾਤ ਹੋਈ। ਉੱਥੇ ਵੀ ਬੱਚਿਆਂ ਦੀ ਕਿਰਪਾਨਾਂ ਉਤਾਰੀਆਂ ਗਈਆਂ। ਉੱਥੋਂ ਵੀ ਮੈਨੂੰ ਕਾਲ ਆਈ। ਮੈਂ ਉਹਨਾਂ ਪੇਰੈਂਟਸ ਨੂੰ ਵੀ ਉਹ ਆਰਡਰ ਭੇਜਿਆ, ਲੇਕਿਨ ਉਹਨਾਂ ਅਫੀਸ਼ੀਅਲਸ ਨੇ, ਸਕੂਲ ਮੈਨੇਜਮੈਂਟ ਨੇ ਉਸ ਆਰਡਰ ਦੀ ਬਿਲਕੁਲ ਪਰਵਾਹ ਨਹੀਂ ਕੀਤੀ। ਉਹਨਾਂ ਬੱਚਿਆਂ ਨੂੰ ਕੜੇ ਕਕਾਰ ਉਤਾਰਨ ਦੇ ਬਾਅਦ ਹੀ ਅੰਦਰ ਜਾਣ ਦਿੱਤਾ ਗਿਆ। ਆਓ ਤੁਹਾਨੂੰ ਇੱਕ ਵਾਰਦਾਤ ਹੋਰ ਦੱਸਾਂ। ਤੁਸੀਂ ਇੱਕ ਗੱਲ ਪੁੱਛਦੇ ਸੀ, ਅੱਠਵਾਂ ਕੇਸ ਤੁਹਾਨੂੰ ਮੈਂ ਦੱਸ ਰਿਹਾ। 26 ਅਕਤੂਬਰ 2023 ਨੂੰ ਇੱਕ ਜੰਮੂ ਦਾ ਇੱਕ ਬੱਚਾ, ਸੁਪਵਾਲ ਸਾਂਬੇ ਦਾ ਰਹਿਣ ਵਾਲਾ, ਜਿਹਦੇ ਪਿਤਾ ਜੀ ਦਾ ਨਾਮ ਸਰਦਾਰ Balvinder Singh ਸੀ, ਉਹ ਸੈਂਟਰ ਬੇਸਿਕ ਸਕੂਲ ਪੁਰਾਣੀ ਮੰਡੀ ਦੇ ਵਿੱਚ ਕਾਂਸਟੇਬਲ ਬਾਰਡਰ ਬਟਾਲੀਅਨ ਦਾ ਐਗਜ਼ਾਮ ਦੇਣ ਗਿਆ। ਉੱਥੇ ਵੀ ਉਸਦੇ ਕਕਾਰ ਉਤਾਰਨ ਲਈ ਕਿਹਾ ਗਿਆ। ਬੱਚੇ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨੂੰ ਮਜਬੂਰ ਕਰਤਾ ਗਿਆ। ਉਹਨੇ ਇੱਕ ਡੱਬਾ ਰੱਖਿਆ ਸੀ ਜਿੱਥੇ ਸਾਰੇ ਆਪਣੇ ਫਾਲਤੂ ਦੇ ਸਮਾਨ ਉੱਥੇ ਰੱਖ ਰਹੇ ਸੀ। ਉਹਨਾਂ ਨੂੰ ਕਹਿ ਕੇ ਉਹਦਾ ਸਮਾਨ, ਕੜੇ, ਕਿਰਪਾਨ ਉਤਾਰ ਕੇ ਉਸ ਡੱਬੇ 'ਚ ਪਾਤੀਆਂ ਗਈਆਂ ਔਰ ਜਦ ਐਗਜ਼ਾਮ ਖਤਮ ਹੋ ਕੇ ਆਇਆ ਤਾਂ ਉਸ ਨੂੰ ਉੱਥੋਂ ਵਾਪਸ ਦਿੱਤਾ ਗਿਆ। ਔਰ ਰਵਨੀਤ ਜੀ, ਨੌਵਾਂ ਕੇਸ ਯਾਦ ਕਰੋ। ਮੈਂ ਸਮਝਦਾ ਡਾਇਰੀ ਲੈ ਕੇ ਨੋਟ ਕਰ ਲਓ। ਨੌਵਾਂ ਕੇਸ 5 ਮਈ 2024 ਦਾ ਹੈ, ਉਹ ਵੀ ਜੰਮੂ ਕਸ਼ਮੀਰ ਦਾ ਹੈ, ਜਿੱਥੇ ਮਹਾਰਾਜਾ ਹਰੀ ਸਿੰਘ ਐਗਰੀਕਲਚਰ ਕਾਲਜੇਟ ਦੇ ਇੱਕ ਸਿੱਖ ਬੱਚੇ ਨੂੰ ਸਕੂਲ ਦੇ ਵਿੱਚ ਕਕਾਰ ਪਾ ਕੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਉਦੋਂ ਵੀ ਨੀਟ ਦੇ ਐਗਜ਼ਾਮੀਨੇਸ਼ਨ ਸਨ। ਇੱਥੇ ਵੀ ਨੀਟ ਦੇ ਐਗਜ਼ਾਮੀਨੇਸ਼ਨ ਗਾਈਡਲਾਈਨਸ ਵਿੱਚ ਕਲੀਅਰ ਕਿਹਾ ਸੀ ਕਿ ਸਿੱਖ ਬੱਚੇ ਬੱਚੀਆਂ ਕਿਰਪਾਨ ਔਰ ਕੜਾ ਲੈ ਕੇ ਜਾ ਸਕਦੇ ਹਨ, ਲੇਕਿਨ ਉਸ ਬੱਚੀ ਨੂੰ ਰੋਕਿਆ ਗਿਆ। ਅਸੀਂ ਪ੍ਰੋਟੈਸਟ ਕੀਤਾ, ਮੀਡੀਆ 'ਚ ਗਏ, ਸਰਕਾਰ ਨੇ ਸੰਗਿਆਨ ਤੇ ਲਿਆ, ਲੇਕਿਨ ਕੋਈ ਐਸਾ ਆਰਡਰ ਨਹੀਂ ਕੱਢਿਆ। ਹੁਣ ਰਵਨੀਤ ਜੀ, ਤੁਹਾਨੂੰ 10ਵਾਂ ਕੇਸ ਯਾਦ ਕਰਾ ਦਿਆਂ। ਸੇਮ ਡੇ ਨੂੰ ਇੱਕ ਬੱਚੀ ਜੋ ਜੰਮੂ ਕੇਂਦਰੀ ਵਿਦਿਆਲੇ ਮੀਰਾ ਸਾਹਿਬ ਦੇ ਵਿੱਚ ਐਗਜ਼ਾਮ ਦੇਣ ਗਈ, ਉੱਥੇ ਉਸ ਬੱਚੀ ਨੂੰ ਵੀ ਕੜਾ ਉਤਾਰਨ ਲਈ ਕਿਹਾ ਗਿਆ, ਕਿਰਪਾਨ ਉਤਾਰਨ ਲਈ ਕਿਹਾ ਗਿਆ। ਤਾਂ ਬੱਚੀ ਨੇ ਬੜੀ ਕੋਸ਼ਿਸ਼ ਕੀਤੀ ਭਈ ਨਾ ਉਤਾਰਿਆ ਜਾਵੇ, ਲੇਕਿਨ ਜਦ ਬੱਚੀ ਮਜਬੂਰ ਹੋਈ ਆਪਣੇ ਕੈਰੀਅਰ ਨੂੰ ਦੇਖਦੇ ਹੋਏ, ਟੀਚਰ ਨੇ ਬੱਚੀ ਨੂੰ ਕਿਹਾ, ਤੂੰ ਅੰਦਰ ਜਾ ਇੱਕ ਸਕੂਲ ਕਲਾਸ ਦੇ ਵਿੱਚ, ਉੱਥੇ ਇੱਕ ਸਰ ਬੈਠੇ ਹਨ, ਉਸ ਨੂੰ ਕਿਹਾ ਤੇਰਾ ਕੜਾ ਕੱਟਣ, ਕਿਉਂਕਿ ਉਹ ਕੜਾ ਸ਼ਾਇਦ ਬੱਚੀ ਨੇ ਅੱਜ ਤੋਂ 5-7 ਸਾਲ ਪਹਿਲਾਂ ਪਾਇਆ ਸੀ, ਟਾਈਟ ਹੋ ਚੁੱਕਿਆ ਸੀ, ਨਹੀਂ ਸੀ ਨਿਕਲ ਰਿਹਾ। ਉਸ ਬੱਚੀ ਦਾ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਐਸੇ ਜ਼ੁਲਮ ਸ਼ਾਇਦ ਸਾਡੇ ਕੋਲੋਂ, ਸਾਨੂੰ ਮੁਗਲਾਂ ਦੇ ਕੋਲੋਂ ਉਮੀਦ ਸੀ, ਉਹ ਵਿਦੇਸ਼ੀ ਸਨ, ਉਹਨਾਂ ਨੇ ਸਾਡੇ ਨਾਲ ਕੀਤੇ, ਲੇਕਿਨ ਆਪਣੀ ਸਰਕਾਰਾਂ ਸਾਡੇ ਨਾਲ ਐਸੇ ਜ਼ੁਲਮ ਕਰਨਗੀਆਂ, ਇਹ ਅਸਾਂ ਪਹਿਲੀ ਵਾਰੀ ਦੇਖਿਆ। ਉਸ ਬੱਚੀ ਦਾ ਕੜਾ ਕੱਟ ਕੇ ਉਤਾਰਿਆ ਗਿਆ। ਸੁਣ ਕੇ ਸਾਰੇ ਹੈਰਾਨ ਹੋ ਗਏ। ਰਵਨੀਤ ਜੀ, ਇਸ ਗੱਲ ਨੂੰ ਬੜੇ ਗੌਰ ਨਾਲ ਸੁਣਿਓ। ਸਿੱਖਾਂ ਦੇ ਕਕਾਰ ਜੋ ਸਾਨੂੰ ਸੰਵਿਧਾਨਿਕ ਗਰੰਟੀ ਦਿੱਤੀ ਗਈ ਹੈ ਕਿ ਸੈਕਸ਼ਨ 25 ਕਨਸਟੀਟਿਊਸ਼ਨ ਦੀ ਕਿ ਅਸੀਂ ਉਹ ਪਾ ਸਕਦੇ ਹਾਂ, ਉਹਦੇ ਬਾਵਜੂਦ ਸਾਡੇ ਕਕਾਰਾਂ ਤੇ ਹਮਲਾ ਹੋਇਆ ਤੇ ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ। ਤਾਂ ਉਹਦੇ ਬਾਅਦ ਅਸੀਂ ਫਿਰ ਤੋਂ ਸਰਗਰਮ ਹੋਏ, ਉਹਦੇ ਪੇਰੈਂਟਸ ਨਾਲ ਗੱਲ ਕੀਤੀ ਤਾਂ ਉਹਦੇ ਪੇਰੈਂਟਸ ਨੇ ਹਾਮੀ ਭਰੀ ਕਿ ਅਸੀਂ ਬਿਲਕੁਲ ਸਾਥ ਦੇਵਾਂਗੇ, ਤੁਸੀਂ ਕੋਈ ਵੀ ਐਕਸ਼ਨ ਲਓ, ਅਸੀਂ ਤੁਹਾਡੇ ਨਾਲ ਹਾਂ। ਅਸੀਂ ਪੁਲਿਸ ਸਟੇਸ਼ਨ ਗਏ, ਐਸਪੀ ਸਾਹਿਬ ਨੂੰ ਮਿਲੇ, ਅਸੀਂ 295 ਏ ਦੇ ਤਹਿਤ ਅਸੀਂ ਇੱਕ ਐਫਆਈਆਰ ਰਜਿਸਟਰ ਕਰਵਾਈ, ਐਫਆਈਆਰ 142 ਡੇਟਡ 21/6/2024 ਨੂੰ, ਔਰ ਅੱਜ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇੱਕ ਗੱਲ ਹੋਰ ਇੱਥੇ ਕਹਿ ਦਿਆਂ ਕਿ ਸਾਨੂੰ ਕੁਝ ਲੋਕਾਂ ਦਾ ਸਾਥ ਨਹੀਂ ਮਿਲਦਾ। ਦਿਲ ਕਰਦਾ ਹਰ ਕੇਸ, ਹਰ ਚੀਜ਼ ਨੂੰ ਕੇਸ ਰਜਿਸਟਰ ਕਰਾਈਏ, ਲੇਕਿਨ ਕਈ ਵਾਰੀ ਬੱਚੇ, ਕਈ ਵਾਰੀ ਪੇਰੈਂਟਸ ਖੁਦ ਪਿੱਛੇ ਹੋ ਜਾਂਦੇ ਹਨ, ਉਹ ਅੱਗੇ ਫਰੰਟ ਤੇ ਨਹੀਂ ਆਉਂਦੇ। ਤਾਂ ਜਦ ਤੱਕ ਕੰਪਲੇਨਰ ਅੱਗੇ ਨਾ ਆਵੇ, ਅਸੀਂ ਕੁਝ ਨਹੀਂ ਕਰ ਸਕਦੇ। ਸੋ ਆਓ, ਅਗਰ ਐਸੀ ਕੋਈ ਵਾਰਦਾਤ ਹੁੰਦੀ ਹੈ, ਖਾਮੋਸ਼ ਨਾ ਬੈਠਿਆ ਕਰੋ। ਖਾਮੋਸ਼ ਬੈਠੋਗੇ, ਇਹ ਵਾਰਦਾਤਾਂ ਵਧਦੀਆਂ ਜਾਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਬੱਚੇ ਬਾਗੀ ਹੋ ਜਾਣਗੇ, ਉਹ ਅੰਮ੍ਰਿਤਪਾਨ ਨਹੀਂ ਕਰਨਗੇ। ਉਹ ਕਹਿਣਗੇ, ਪਾਪਾ, ਸਾਡੀ ਹਿਊਮਿਲੇਸ਼ਨ ਫੀਲ ਕਰਾਈ ਜਾਂਦੀ ਹੈ, ਸਾਨੂੰ ਹਰਾਸਮੈਂਟ ਕੀਤੀ ਜਾਂਦੀ ਹੈ, ਬਾਕੀ ਬੱਚਿਆਂ ਨੂੰ ਜਾਣ ਦਿੱਤਾ ਜਾਂਦਾ ਹੈ, ਲੇਕਿਨ ਸਾਨੂੰ ਅੰਦਰ ਐਗਜ਼ਾਮੀਨੇਸ਼ਨ ਸੈਂਟਰ ਨਹੀਂ ਜਾਣ ਦਿੱਤਾ ਜਾਂਦਾ ਸਾਡੇ ਅੰਮ੍ਰਿਤ ਕਰਕੇ। ਸੋ ਕਿਤੇ ਨਾ ਕਿਤੇ ਬਾਗੀ ਹੋ ਜਾਣਗੇ, ਅੰਮ੍ਰਿਤਪਾਨ ਕਰਨ ਤੋਂ ਵੀ ਇਨਕਾਰੀ ਹੋ ਜਾਣਗੇ। ਆਓ ਰਵਨੀਤ ਜੀ, ਆਓ Ravneet Singh ji Bittu ਜੀ, ਤੁਹਾਨੂੰ ਮੈਂ 11ਵਾਂ ਕੇਸ ਦੱਸਾਂ।
ਜੋ ਰਾਜਸਥਾਨ ਦਾ ਹੈ, ਉਹਦੇ ਬਾਰੇ ਸ਼ਾਇਦ ਤੁਹਾਨੂੰ ਵੀ ਪਤਾ ਹੋਵੇਗਾ। ਤੁਹਾਨੂੰ ਪੁੱਛਣ ਦੀ ਲੋੜ ਨਹੀਂ ਸੀ ਪੈਣੀ ਚਾਹੀਦੀ ਭਈ ਕੋਈ ਐਸਾ ਕੇਸ ਦੱਸੋ ਜਿੱਥੇ ਹਿੰਦੁਸਤਾਨ ਦੇ ਵਿੱਚ ਸਾਡੇ ਨਾਲ ਜ਼ਿਆਦਤੀਆਂ ਹੋ ਰਹੀਆਂ ਨੇ। ਇੱਕ 1 ਜੁਲਾਈ ਦਾ ਕੇਸ ਸੀ 2024 ਦਾ, ਜਿੱਥੇ ਸਾਡੀਆਂ ਦੋ ਬੱਚੀਆਂ, ਇੱਕ ਬੱਚੀ ਲਖਵਿੰਦਰ ਕੌਰ ਜੋ ਅੰਬਾਲੇ ਦੇ ਰਹਿਣ ਵਾਲੀ ਹੈ, ਉਸ ਨੂੰ ਉੱਥੇ ਸ਼੍ਰੀ ਸੁਮੇਰ ਮਹਿਲਾ ਮਹਾਵਿਦਿਆਲੇ ਜੋਧਪੁਰ ਦੇ ਵਿੱਚ ਜੁਡੀਸ਼ੀਅਲ ਐਗਜ਼ਾਮੀਨੇਸ਼ਨ ਦੇਣ ਲਈ ਜਦ ਬੱਚੀ ਜਾ ਰਹੀ ਸੀ, ਉਹਨੂੰ ਐਂਟਰ ਨਹੀਂ ਕਰਨ ਦਿੱਤਾ ਗਿਆ। ਉਹਦੇ ਕੜੇ ਕਿਰਪਾਨ ਉਤਾਰੀ ਗਈ ਤੇ ਫਿਰ ਉਸ ਨੂੰ ਜਾਣ ਦਿੱਤਾ ਗਿਆ। ਔਰ ਇੱਕ ਹੋਰ ਦੂਸਰੀ ਸਾਡੀ ਸਿੱਖ ਬੱਚੀ ਸੀ ਉੱਥੇ, ਅਰਮਨਜੋਤ ਕੌਰ, ਉਹ ਪ੍ਰੋਫੈਸ਼ਨ ਉਹਨਾਂ ਦਾ ਇੱਕ ਐਡਵੋਕੇਟ ਹਨ, ਅੰਮ੍ਰਿਤਧਾਰੀ ਸਿੱਖ ਬੱਚੀ ਸੀ ਸਾਡੀ। ਔਰ ਉਸ ਬੱਚੀ ਨੂੰ ਕਿਹਾ ਗਿਆ ਸੈਂਟਰ ਵਿੱਚ, ਤੂੰ ਆਪਣੀ ਕਿਰਪਾਨ ਔਰ ਕੜਾ ਉਤਾਰ ਕੇ ਅੰਦਰ ਜਾ ਸਕਦੀ ਹੈ। ਉਸ ਬੱਚੀ ਨੇ ਕਿਹਾ ਕਿ ਜਦ ਮੈਂ ਅੰਮ੍ਰਿਤਪਾਨ ਕੀਤਾ ਸੀ ਤੇ ਮੈਨੂੰ ਇਹ ਗੱਲ ਕਹੀ ਗਈ ਸੀ ਕਿ ਬੱਚੀ, ਇਹ ਤੇਰੇ ਕਕਾਰ, ਜਦ ਤੱਕ ਤੂੰ ਤੇਰੇ ਸਵਾਸ ਹਨ, ਇਹ ਕਕਾਰ ਤੇਰੇ ਸਰੀਰ ਦੇ ਨਾਲ ਰਹਿਣੇ ਚਾਹੀਦੇ ਹਨ, ਤੂੰ ਇਹਨਾਂ ਨੂੰ ਆਪਣੇ ਤੋਂ ਦੂਰ ਨਹੀਂ ਕਰੇਂਗੀ। ਸੋ ਉਸ ਬੱਚੀ ਨੇ ਉਹ ਗੱਲ ਆਪਣੇ ਪੱਲੇ ਬੰਨ੍ਹ ਲਈ ਸੀ। ਉਸ ਬੱਚੀ ਨੇ ਕਿਹਾ, ਤੁਹਾਡਾ ਪੇਪਰ ਉੱਥੇ ਹੀ ਰਹੇਗਾ, ਮੈਂ ਆਪਣੀ ਕਿਰਪਾਨ ਨਹੀਂ ਉਤਾਰਾਂਗੀ। ਮੁਬਾਰਕ ਹੈ ਐਸੀ ਬੱਚੀ ਨੂੰ, ਸੈਲੂਟ ਕਰਦੇ ਹਾਂ ਐਸੀ ਬੱਚੀ ਨੂੰ ਜੋ ਦ੍ਰਿੜ ਵਿਸ਼ਵਾਸ ਦੇ ਨਾਲ ਉੱਥੇ ਰਹੀਆਂ, ਉਹਨੇ ਕਿਰਪਾਨ ਨਹੀਂ ਉਤਾਰੀ, ਲੇਕਿਨ ਉਹ ਪੇਪਰ ਉਹਦੇ ਕੋਲ ਮਿਸ ਹੋਇਆ। ਮੈਂ ਸਮਝਦਾ ਉਹ ਵੀ ਬੱਚਿਆਂ ਦੇ ਲਈ ਕਿਤੇ ਨਾ ਕਿਤੇ ਉਹਨਾਂ ਦੇ ਕੈਰੀਅਰ ਦੇ ਲਈ ਇੱਕ ਠੀਕ ਨਹੀਂ ਹੈ। ਪਰ ਇਸ ਕੇਸ ਦੇ ਵਿੱਚ ਵੀ ਤੁਸੀਂ ਸਾਡੇ ਮਾਨਯੋਗ ਸਾਡੇ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਨੇ ਵੀ ਸੰਗਿਆਨ ਲਿਆ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ। ਸਾਡੇ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ, ਉਹਨਾਂ ਨੇ ਵੀ ਸਟੇਟਮੈਂਟ ਜਾਰੀ ਕੀਤੀ। ਔਰ ਮੈਂ ਇਹਨਾਂ ਨੂੰ ਦਰਖਾਸਤ ਕਰਾਂਗਾ ਕਿ ਇਹਨਾਂ ਚੀਜ਼ਾਂ ਦੇ ਖਾਲੀ ਸਟੇਟਮੈਂਟਾਂ ਤੱਕ ਹੀ ਨਾ ਰਿਹਾ ਕਰਨ, ਅੱਗੇ ਵੀ ਇਹਨਾਂ ਦੇ ਉੱਪਰ ਕੋਈ ਲੀਗਲ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਸਾਡੇ ਬੱਚੇ ਨੂੰ ਲੱਗੇ ਕਿ ਸਾਡੀਆਂ ਸੰਸਥਾਵਾਂ, ਸਾਡੇ ਜੋ ਸਾਡੀਆਂ ਕਮੇਟੀਆਂ ਵੱਡੀਆਂ ਵੱਡੀਆਂ, ਉਹ ਸਾਡੇ ਪਿੱਛੇ ਖੜੀਆਂ ਹਨ। ਸੋ ਮੈਂ ਸਮਝਦਾ ਰਵਨੀਤ ਸਿੰਘ ਜੀ, ਅੱਜ ਤੁਹਾਨੂੰ ਜੋ ਗੱਲਾਂ ਦੱਸੀਆਂ ਹੋਣਗੀਆਂ, ਤੁਹਾਨੂੰ ਸਿਆਸੀ ਤੌਰ ਤੇ ਮੈਂ ਸਮਝਦਾ ਕੋਈ ਮੈਂ ਐਸੇ ਲਫ਼ਜ਼ ਇਸਤੇਮਾਲ ਨਹੀਂ ਕਰਨਾ ਚਾਹੁੰਦਾ ਇੱਥੇ, ਫਿਰ ਕਹਿੰਦਾ ਹਾਂ, ਅਗਰ ਕੌਮ ਦੀ ਹਿੱਤ ਦੀ ਗੱਲ ਨਹੀਂ ਕਰ ਸਕਦੇ, ਆਪਣੇ ਸਿਆਸੀ ਮਫਾਦਾਂ ਦੀ ਪੂਰਤੀ ਦੇ ਲਈ ਕੌਮ ਨੂੰ ਢਾਹ ਨਾ ਲਾਇਆ ਕਰੋ। ਦੁਬਾਰਾ ਅਗਰ ਐਸੀਆਂ ਗੁਸਤਾਖੀਆਂ ਕਰੋਗੇ, ਸ਼ਾਇਦ ਕੌਮ ਤੁਹਾਨੂੰ ਮਾਫ ਨਹੀਂ ਕਰੇਗੀ। ਸੋ ਇਤਨੀ ਹੀ ਮੈਂ ਸਮਝਦਾ ਸਿਆਸੀ ਮਾਹੌਲ ਸੀ, ਮੈਂ ਗੱਲਾਂ ਨਹੀਂ ਸਾਂ ਕਰਨੀਆਂ ਚਾਹੁੰਦਾ, ਲੇਕਿਨ ਰਵਨੀਤ ਸਿੰਘ ਜੀ ਬਿੱਟੂ ਦੇ ਇਸ ਬਾਰ-ਬਾਰ ਜੋ ਸਾਹਮਣੇ ਚੀਜ਼ਾਂ ਆ ਰਹੀਆਂ ਸਨ, ਉਹਨੂੰ ਦੇਖਦੇ ਹੋਏ ਇਹ ਗੱਲਾਂ ਕਹਿਣੀਆਂ ਜ਼ਰੂਰੀ ਹੋਈਆਂ, ਤਾਂ ਕਿ ਬਾਕੀ ਲੋਕਾਂ ਨੂੰ ਪਤਾ ਚੱਲੇ, ਬਾਕੀ ਸਿੱਖ ਸੰਗਤ ਨੂੰ ਪਤਾ ਚੱਲੇ, ਬਾਕੀ ਸਿਆਸੀ ਪਾਰਟੀਆਂ ਨੂੰ ਪਤਾ ਚੱਲੇ ਕਿ ਸਾਡੇ ਨਾਲ ਦੇਸ਼ ਦੇ ਵਿੱਚ ਕਿੱਥੇ ਕਿੱਥੇ ਵਧੀਕੀਆਂ ਹੋ ਰਹੀਆਂ ਨੇ। ਔਰ ਜੋ ਫੈਕਟਸ ਦਿੱਤੇ ਨਾਲ, ਕੋਈ ਵੀ ਚੀਜ਼ ਮੈਂ ਐਲੀਗੇਸ਼ਨ ਨਹੀਂ ਲਗਾਏ, ਡਾਕੂਮੈਂਟਰੀ ਐਵੀਡੈਂਸਸ ਤੁਹਾਨੂੰ ਨਾਲ ਸਕਰੀਨ ਤੇ ਚਲਾ ਰਿਹਾ। ਔਰ ਫਿਰ ਵੀ ਅਗਰ ਕਿਸੇ ਨੂੰ ਚਾਹੀਦੇ ਹੋਣਗੇ, ਮੈਂ ਹਰ ਚੀਜ਼ ਦੇ ਤੁਹਾਨੂੰ ਤੱਥ ਤੁਹਾਡੇ ਸਾਹਮਣੇ ਰੱਖਾਂਗਾ ਜੋ ਹੋਇਆ। ਇਹਦੇ ਵਿੱਚ ਕੋਈ ਵੀ ਐਸੀ ਗੱਲ ਗਲਤ ਅਸਾਂ ਨਹੀਂ ਕੀ, ਹਰ ਚੀਜ਼ ਆਨਲਾਈਨ ਮੀਡੀਆ ਦੇ ਵਿੱਚ ਪਈ ਹੈ, ਤੁਸੀਂ ਉੱਥੋਂ ਵੀ ਚੈੱਕ ਕਰ ਸਕਦੇ ਹੋ। ਮੇਰੇ ਕੋਲ ਐਵੀਡੈਂਸ ਚਾਹੀਦੇ ਹੋਏ, ਮੈਂ ਵੀ ਦੇਣ ਨੂੰ ਤਿਆਰ ਹਾਂ। ਬਸ ਅੱਜ ਦੀ ਡੇਟ ਦੇ ਵਿੱਚ ਇਤਨੇ ਹੀ ਸਬਮਿਸ਼ਨ ਸਨ। ਮੈਂ ਸਮਝਦਾ ਸਾਰੇ ਇਸ ਚੀਜ਼ ਨੂੰ ਸੁਣ ਕੇ ਕਮ ਸੇ ਕਮ ਤਾਂ ਆਪਣੇ ਹਰ ਸਿੱਖ ਨੂੰ ਇਹ ਨਾਲੇਜ ਹੋਣੀ ਚਾਹੀਦੀ ਹੈ ਕਿ ਸਾਡੇ ਨਾਲ ਕਿੱਥੇ ਕਿੱਥੇ ਵਧੀਕੀਆਂ ਹੋਈਆਂ, ਤੁਹਾਨੂੰ ਇਸ ਚੀਜ਼ ਦਾ ਸੰਗਿਆਨ ਲੈਣਾ ਚਾਹੀਦਾ।